ਮੇਰੀ ਗੱਲ ਸੁਣਿਓ।
ਹਾਂਜੀ।
ਮੈਨੂੰ ਨਾ ਤੁਹਾਡੀ ਭੂਆ ਦਾ ਫੋਨ ਆਇਆ ਸੀ, ਉਹਨਾਂ ਨੇ ਇੱਕ ਸਿਆਣੇ ਦੀ ਦੱਸ ਪਾਈ ਆ। ਉਹ ਕਹਿੰਦੇ ਵੀ ਨਾਲੇ ਤੁਹਾਨੂੰ ਔਲਾਦ ਹੋ ਜੂਗੀ ਤੇ ਨਾਲੇ ਘਰ ਵਿੱਚ ਸੁੱਖ ਸ਼ਾਂਤੀ ਰਹੂਗੀ, ਤੇ ਮੈਂ ਕਹਿੰਦੀ ਸੀ ਆਪਾਂ ਜਾ ਨਾ ਆਈਏ।
ਉਹ ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਕਿਹੜੇ ਚੱਕਰਾਂ 'ਚ ਤੁਰੀ ਫਿਰਦੀ ਆ? ਕਿਸੇ ਬਾਬੇ ਬੂਬੇ ਕੋਲੇ ਨਹੀਂ ਜਾਣਾ। ਨਾਲੇ ਕਿਸੇ ਪਖੰਡੀ ਦੇ ਅੱਗੇ ਸਿਰ ਝੁਕਾਉਣ ਦੀ ਕੋਈ ਲੋੜ ਨਹੀਂ ਹੈਗੀ।
ਯਾਰ ਕਦੇ ਤਾਂ ਮੇਰੀ ਗੱਲ ਮੰਨ ਲਿਆ ਕਰੋ। ਨਾਲੇ ਕਿੰਨਾ ਕੁ ਚਿਰ ਆਪਾਂ ਡਾਕਟਰਾਂ ਦੀਆਂ ਦਵਾਈਆਂ ਦੇ ਸਹਾਰੇ ਬੈਠੇ ਰਵਾਂਗੇ? ਨਾਲੇ ਆਪਦਾ ਘਰ ਦੇਖਣ ਲਈ ਨਾ ਸੌ ਕੁਛ ਕਰਨਾ ਪੈਂਦਾ।
ਯਾਰ ਤੂੰ ਸਮਝਦੀ ਕਿਉਂ ਨਹੀਂ? ਪੜ੍ਹੀ ਲਿਖੀ ਹੋ ਕੇ ਬਾਬਿਆਂ ਤੇ ਯਕੀਨ ਕਰੀ ਫਿਰਦੀ ਆ। ਉਹ ਕਦੇ ਰੱਬ ਤੇ ਵੀ ਯਕੀਨ ਕਰ ਲਿਆ ਕਰ। ਮੈਂ ਮੰਨਦਾ ਕਿ ਬੰਦਿਆਂ ਦੇ ਵਿੱਚ ਰੱਬ ਵਸਦਾ, ਪਰ ਬੰਦਾ ਕਦੇ ਰੱਬ ਨਹੀਂ ਬਣ ਸਕਦਾ ਹੁੰਦਾ। ਸਿਆਣਿਆਂ ਨੇ ਸੱਚ ਹੀ ਕਿਹਾ ਵਾ, ਜਨਾਨੀਆਂ ਦੀ ਮੱਤ ਨਾ ਗਿੱਚੀ ਪਿੱਛੇ ਹੀ ਹੁੰਦੀ ਆ।
ਨਾਲੇ ਜਦੋਂ ਘਰ ਦੇ ਵਿੱਚ ਸੌ ਸਿਆਪੇ ਹੋਣ ਨਾ, ਮਰਦਿਆਂ ਨੂੰ ਅੱਕ ਚੱਬਣਾ ਹੀ ਪੈਂਦਾ। ਆਪਣੇ ਤੋਂ ਜ਼ਿਆਦਾ ਪੜ੍ਹੇ ਲਿਖੇ ਲੋਕ ਡੇਰਿਆਂ 'ਚ ਜਾਂਦੇ ਆ, ਮੈਂ ਇਕੱਲੀ ਥੋੜ੍ਹੀ ਆ।
ਉਹਨਾਂ ਨੂੰ ਨਾ ਸਮਝਾਉਣ ਦੀ ਲੋੜ ਆ, ਨਾਲੇ ਉਹਨਾਂ ਦੇ ਹਾਲਾਤਾਂ ਨੇ ਮਾਨਸਿਕ ਸਥਿਤੀ ਨੂੰ ਡਾਵਾਂਡੋਲ ਕੀਤਾ ਹੋਇਆ। ਨਹੀਂ ਕਿਹਦਾ ਜੀ ਕਰਦਾ ਕਿਸੇ ਦੇ ਅੱਗੇ ਸਿਰ ਝੁਕਾਉਣ ਨੂੰ?
ਤੁਸੀਂ ਮੰਨੋ ਭਾਵੇਂ ਨਾ ਮੰਨੋ, ਮੈਂ ਪੂਰੀ ਸ਼ਰਧਾ ਨਾਲ ਤੁਹਾਡੀ ਭੂਆ ਨਾਲ ਅੱਜ ਡੇਰੇ ਜਾ ਆਉਣਾ ਵਾ। ਨਾਲੇ ਲੋਕਾਂ ਦੇ ਤਾਨਿਆਂ ਨਾਲੋਂ ਤਾਂ ਚੰਗਾ ਹੀ ਆ ਜੇ ਆਪਾਂ ਨੂੰ ਉੱਥੋਂ ਕੁਛ ਮਿਲ ਜਾਵੇ।
ਮੈਨੂੰ ਨਾ ਤਾਨੇ ਮਨਜ਼ੂਰ ਆ, ਪਰ ਕਿਸੇ ਦੇ ਅੱਗੇ ਸਿਰ ਝੁਕਾਉਣਾ ਨਹੀਂ। ਮੇਰੀ ਸ਼ਰਧਾ ਉਸ ਰੱਬ ਨਾਲ ਹੀ ਜੁੜੀ ਆ ਤੇ ਮੈਨੂੰ ਉਸ ਰੱਬ ਤੇ ਵਿਸ਼ਵਾਸ ਆ, ਇਹਨਾਂ ਪਖੰਡੀਆਂ ਤੇ ਨਹੀਂ।
ਚਲੋ ਠੀਕ ਆ, ਕਰੋ ਆਪਦੀ ਮਰਜ਼ੀ।
ਕਿੱਥੇ ਗਈ ਸੀ ਸਿੰਮੂ?
ਮੈਂ ਤੁਹਾਨੂੰ ਦੱਸਿਆ ਤਾਂ ਸੀ ਜੀ, ਤੁਹਾਡੀ ਭੂਆ ਨਾਲ ਮੈਂ ਡੇਰੇ ਗਈ ਸੀ, ਉੱਥੇ ਭੀੜ ਬਹੁਤ ਸੀ ਤਾਂ ਲੇਟ ਹੋ ਗਈ।
ਤੂੰ ਟਲੀ ਨਹੀਂ ਨਾ ਜਾਣ ਤੋਂ। ਤੈਨੂੰ ਕਿੰਨੀ ਵਾਰ ਸਮਝਾਇਆ ਵੀ ਇਹ ਡੇਰਿਆਂ ਦੇ ਵਿੱਚ ਕੁਛ ਨਹੀਂ ਪਿਆ। ਇਹਨਾਂ ਡੇਰਿਆਂ ਦੇ ਵਿੱਚ ਨਿਰੀ ਲੁੱਟ ਆ। ਵੈਸੇ ਵੀ ਆਪਾਂ ਖਬਰਾਂ ਸੁਣਦੇ ਹੀ ਆ ਕਿ ਇਹ ਡੇਰਿਆਂ ਦੇ ਵਿੱਚ ਕੀ ਕੁਝ ਹੁੰਦਾ ਵਾ। ਤੂੰ ਰੱਬ ਤੇ ਕਿਉਂ ਨਹੀਂ ਭਰੋਸਾ ਕਰਦੀ?
ਯਾਰ ਤੁਸੀਂ ਗੁੱਸਾ ਕਾਹਤੋਂ ਕਰਦੇ ਆ? ਤੁਹਾਨੂੰ ਪਤਾ ਬਾਬਾ ਜੀ ਕਿੰਨੀ ਕਰਨੀ ਦੇ ਮਾਲਕ ਆ, ਤੇ ਉਹਨਾਂ ਨੇ ਕਿਹਾ ਕੱਲ੍ਹ ਨੂੰ ਆਪਦੇ ਘਰ ਵਾਲੇ ਨੂੰ ਨਾਲ ਲੈ ਕੇ ਆਉਣਾ, ਤੇ ਆਪਾਂ ਕੱਲ੍ਹ ਨੂੰ ਜਾਣਾ। ਨਾਲੇ ਤੁਹਾਨੂੰ ਮੇਰੀ ਸਹੁੰ ਆ ਜੇ ਤੁਸੀਂ ਮੈਨੂੰ ਜਵਾਬ ਦਿੱਤਾ।
ਚੱਲ ਠੀਕ ਆ ਫਿਰ।
ਤੁਸੀਂ ਬਾਬਾ ਜੀ ਦੇ ਪੈਰੀਂ ਹੱਥ ਲਾ ਦਿਓ। ਬਾਬਾ ਜੀ, ਇਹ ਮੇਰੇ ਹਸਬੈਂਡ ਨੇ ਤੇ ਇਹਨਾਂ ਤੇ ਵਾਧੂ ਸਾਰੀ ਕਿਰਪਾ ਕਰੋ, ਨਾਲੇ ਸਾਡੇ ਘਰੇ ਬਾਲ ਬੱਚੇ ਖੇਡਣ ਤੇ ਕੰਮਕਾਰ ਵੀ ਵਧੀਆ ਚੱਲੇ।
ਠੀਕ ਆ ਭਗਤਣੀਏ, ਸ਼ਰਧਾ ਰੱਖਣੀ ਪੈਣੀ ਆ, ਨਾਲੇ ਸੇਵਾ ਨੂੰ ਮੇਵਾ ਲੱਗਦਾ।
ਹਾਂਜੀ ਬਾਬਾ ਜੀ, ਅਸੀਂ ਪੂਰੀ ਸ਼ਰਧਾ ਨਾਲ ਸੇਵਾ ਕਰਾਂਗੇ, ਤੁਸੀਂ ਬਸ ਬਚਨ ਕਰੋ।
ਠੀਕ ਆ, ਸਵਾ ਮਹੀਨਾ ਤੁਹਾਨੂੰ ਡੇਰੇ ਦੀ ਰੋਜ਼ ਸੇਵਾ ਕਰਨੀ ਪੈਣੀ ਆ, ਨਾਲੇ 11,000 ਦੀ ਕੜਾਈ ਤਾਂ ਲੱਗਣੀ ਲੱਗਣੀ ਆ। ਬਾਬਿਆਂ ਦੇ ਵਸਤਰਾਂ ਦਾ ਤਾਂ ਤੁਹਾਨੂੰ ਪਤਾ ਹੀ ਆ, ਬਾਕੀ ਭੇਟਾਂ ਦਾ ਤਾਂ ਤੁਹਾਨੂੰ ਪਤਾ ਹੀ ਆ, ਉਹ ਤਾਂ ਲੱਗਣੀ ਲੱਗਣੀ ਆ।
ਉਹ ਯਾਰ ਕਮਾਲ ਦਾ ਬੰਦਾ ਤੂੰ ਬਾਬਾ, ਆਪ ਹੀ ਤਾਂ ਭੇਟਾਂ ਸਾਰੀਆਂ ਗਨਾਈ ਜਾਂਦਾ। ਕਦੇ ਰੱਬ ਨੇ ਕਿਹਾ ਵੀ ਮੈਨੂੰ ਇੰਨੀ ਭੇਟਾਂ ਦਿਓ ਤੁਹਾਡਾ ਫੇਰ ਕੰਮ ਕਰੂੰ? ਸਭ ਲੁੱਟਾਂ ਦੇ ਢੰਗ ਬਣਾਏ ਹੋਏ ਆ ਤੁਸੀਂ।
ਉਹ ਭਗਤਾ ਤੂੰ ਤਾਂ ਗੁੱਸਾ ਹੀ ਕਰ ਗਿਆ, ਜੇ ਕੁਝ ਲੈਣਾ ਤੇ ਫਿਰ ਕੁਝ ਦੇਣਾ ਤਾਂ ਪੈਂਦਾ ਹੀ ਆ।
ਕਿਉਂ ਬਾਬਾ ਲੋਕਾਂ ਦੇ ਘਰ ਪੱਟਣ ਤੇ ਲੱਗੇ ਆ? ਤੁਸੀਂ ਤਾਂ ਡੇਰਾ ਖੋਲ੍ਹ ਕੇ ਬੈਠ ਜਾਂਦੇ ਆ। ਉਹ ਬੰਦਾ ਕਦੇ ਰੱਬ ਨਹੀਂ ਬਣਦਾ, ਰੱਬ ਨੂੰ ਥੱਲੇ ਨਾ ਲਾਓ।
ਤੁਸੀਂ ਕਿਉਂ ਬਾਬਾ ਜੀ ਨੂੰ ਗਲਤ ਫਲਤ ਬੋਲੀ ਜਾਂਦੇ ਆ?
ਤੂੰ ਨਾ ਚੁੱਪ ਕਰਕੇ ਖੜ ਜਾ, ਤੇਰੀ ਸਹੁੰ ਕਰਕੇ ਇੱਥੇ ਮੈਂ ਆਇਆ ਵਾਂ, ਨਹੀਂ ਮੈਂ ਨਹੀਂ ਸੀ ਇੱਥੇ ਆਉਂਦਾ।
ਨਾਲੇ ਇੱਦਾਂ ਬਾਬੇ ਨਹੀਂ ਬਣਿਆ ਜਾਂਦਾ। ਪਰਮਾਤਮਾ ਦੀ ਹਜ਼ੂਰੀ ਵਿੱਚ ਪਹੁੰਚਣ ਲਈ ਚੰਗੇ ਕਰਮ ਕਰਨੇ ਪੈਂਦੇ ਆ। ਤੇ ਤੁਸੀਂ ਆਲੀਸ਼ਾਨ ਕਮਰਿਆਂ ਦੇ ਵਿੱਚ ਤੇ ਵਧੀਆ ਗੱਡੀਆਂ ਦੇ ਵਿੱਚ ਘੁੰਮਦੇ ਆ ਤੇ ਲੋਕਾਂ ਨੂੰ ਐਵੇਂ ਲੁੱਟੀ ਜਾਂਦੇ ਆ। ਉਹੋ ਜਿਹੇ ਲੋਕ ਬੇਵਕੂਫ ਆ ਜਿਹੜੇ ਤੁਹਾਡੇ ਵਰਗੇ ਲੋਕਾਂ ਦਾ ਘਰ ਭਰੀ ਜਾਂਦੇ ਆ।
ਉਹ ਭਗਤਾ, ਬਾਬਿਆਂ ਨੂੰ ਚੰਗਾ ਮਾੜਾ ਨਹੀਂ ਬੋਲੀਦਾ ਹੁੰਦਾ।
ਤੁਹਾਡੇ ਵਰਗੇ ਪਖੰਡੀ ਲੋਕਾਂ ਨੇ ਨਾ ਧਰਮ ਨੂੰ ਵਪਾਰ ਬਣਾ ਲਿਆ। ਲਗਜ਼ਰੀ ਗੱਡੀਆਂ, VIP parking, ਇਹ ਰੱਬ ਦੇ ਘਰ ਜਾਣ ਦਾ ਸਾਧਨ ਨਹੀਂ ਹੈਗੀਆਂ। ਤੁਸੀਂ ਲੋਕ ਤਾਂ ਵਿਹਲੇ ਬੈਠੇ ਇਹ ਸਭ ਚੀਜ਼ਾਂ ਭਾਲਦੇ ਆ। ਤੇ ਇੱਕ ਮੇਰਾ ਬਾਬਾ ਨਾਨਕ ਆ ਜਿਹਨੇ ਸਾਰੀ ਦੁਨੀਆ ਤੁਰ ਕੇ ਗਾਤੀ ਸੀ ਤੇ ਉਹ ਸਾਰੇ ਜਗਤ ਦੇ ਗੁਰੂ ਆ, ਜਿਨ੍ਹਾਂ ਨੇ ਲੋਕਾਂ ਨੂੰ ਅੰਧ ਵਿਸ਼ਵਾਸ ਦੇ ਵਿੱਚੋਂ ਬਾਹਰ ਕੱਢਿਆ ਵਾ, ਜਿਨ੍ਹਾਂ ਨੇ ਮੂਰਤੀ ਪੂਜਾ ਤੇ ਇਨਸਾਨਾਂ ਨੂੰ ਪੂਜਣ ਦਾ ਖੰਡਨ ਕੀਤਾ ਸੀ। ਉਹਨਾਂ ਨੇ ਚਾਰ ਉਦਾਸੀਆਂ ਕੀਤੀਆਂ ਸੀ ਤੇ ਉਹਨਾਂ ਦੇ ਉਪਦੇਸ਼ ਦਿੱਤਾ ਸੀ ਕਿ ਜਾਤ ਪਾਤ ਧਰਮ ਤੇ ਆ ਡੇਰਿਆਂ ਦੇ ਵਿੱਚੋਂ ਦੂਰ ਰਹੋ। ਤੇ ਤੁਸੀਂ ਲੋਕ ਉਹਨਾਂ ਵਹਿਮਾਂ ਭਰਮਾਂ 'ਚ ਹੀ ਤੁਰੇ ਫਿਰਦੇ ਆ। ਆ ਚੜਾਵੇ ਚੜਾਉਣ ਦੇ ਨਾਲ ਰੱਬ ਨਹੀਂ ਮਿਲਦੇ, ਸ਼ਰਧਾ ਹੋਣੀ ਚਾਹੀਦੀ ਆ। ਤੇ ਇੱਕ ਬਾਬਾ ਨਾਨਕ ਸੀ ਜਿਨ੍ਹਾਂ ਨੇ ਲੋਕਾਂ ਦੀ ਭਲਾਈ ਦੇ ਲਈ ਤੇ ਲੋਕਾਂ ਨੂੰ ਉਪਦੇਸ਼ ਦੇਣ ਦੇ ਲਈ ਸਾਰੀ ਦੁਨੀਆ ਤੁਰ ਕੇ ਗਾਤੀ ਸੀ। ਤੇ ਅੱਜ ਕੱਲ੍ਹ ਦੇ ਤੁਸੀਂ ਬਾਬੇ ਆ ਜਿਹੜੇ ਮਹਿੰਗੀ ਗੱਡੀ ਤੋਂ ਬਿਨਾਂ ਗੱਲ ਨਹੀਂ ਕਰਦੇ।
ਸਣੀ, ਇੱਕ ਮਿੰਟ ਮੇਰੀ ਗੱਲ ਤਾਂ ਸੁਣੋ।
ਸਿੰਮੂ, ਅੱਜ ਤੱਕ ਨਾ ਤਾਂ ਇਹਨਾਂ ਪਖੰਡੀਆਂ ਦੇ ਅੱਗੇ ਮੈਂ ਸਿਰ ਝੁਕਾਇਆ ਤੇ ਨਾ ਮੈਂ ਕਦੇ ਝੁਕਾਊਂਗਾ। ਮੈਂ ਤਾਂ ਤੇਰੀ ਸਹੁੰ ਕਰਕੇ ਤੇਰੇ ਨਾਲ ਇੱਥੇ ਆ ਗਿਆ ਸੀ ਤੇ ਹੁਣ ਤੇਰੀ ਮੈਂ ਦੁਬਾਰਾ ਗੱਲ ਨਹੀਂ ਸੁਣੂੰਗਾ। ਇਹਨਾਂ ਪਖੰਡੀਆਂ ਨੇ ਪੂਰੇ ਪੰਜਾਬ ਦੇ ਵਿੱਚ ਆਪਦਾ ਡੇਰਾਵਾਦ ਆਈਂ ਕਾਇਮ ਰੱਖਣਾ ਵਾ। ਤੇ ਮੈਨੂੰ ਤਾਂ ਇਹ ਚੀਜ਼ ਦਾ ਅਫਸੋਸ ਆ ਕਿ ਤੂੰ ਪੜ੍ਹੀ ਲਿਖੀ ਹੋ ਕੇ ਮੇਰੀ ਗੱਲ ਨਹੀਂ ਸਮਝੀ। ਸਿੰਮੂ, ਅੱਜ ਤੋਂ ਬਾਅਦ ਚ ਨਾ ਤੂੰ ਕਿਸੇ ਡੇਰੇ ਵੱਲ ਜਾਣ ਨੂੰ ਮੈਨੂੰ ਮਜਬੂਰ ਨਾ ਕਰੀ ਤੇ ਨਾ ਹੀ ਆਪਾਂ ਜਾਣਾ। ਕੱਲ੍ਹ ਨੂੰ ਨਾ ਨਾਲੇ ਗੁਰਪੁਰਬ ਆ ਤੇ ਆਪਾਂ ਦੋਨੇ ਜਾਣੇ ਤਿਆਰ ਹੋ ਕੇ ਗੁਰੂ ਘਰ ਚੱਲਾਂਗੇ। ਜੋ ਕੁਝ ਮੰਗਣਾ ਗੁਰੂ ਘਰ ਤੋਂ ਮੰਗਾਂਗੇ। ਆ ਲੋਕਾਂ ਦੇ ਅੱਗੇ ਹੱਥ ਫੈਲਾ ਕੇ ਕੁਛ ਨਹੀਂ ਮਿਲਣਾ। ਪਰਮਾਤਮਾ ਦਿੰਦਾ ਜ਼ਰੂਰ ਆ, ਪਰ ਉਹ ਸਬਰ ਦੇਖਦਾ ਹੁੰਦਾ। ਤੇ ਉਹ ਗੁਰੂ ਘਰ ਦੇਰ ਆ, ਅੰਧੇਰ ਨਹੀਂ।
ਇੱਕ ਤੇਰਾ ਹੀ ਦਰਬਾਰ ਸੱਚਾ, ਬਾਕੀ ਸਭ ਭਰਮ ਭੁਲੇਖਾ ਹੈ।